ਸਤਿ ਸ਼੍ਰੀ ਅਕਾਲ ਜੀ, Study Time ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ Punjabi Grammar ਦਾ ਨਵਾਂ ਟੌਪਿਕ ਲੈ ਕੇ ਆਏ ਹਾਂ, ਉਹ ਹੈਗਾ ਸੰਬੰਧਕ। ਅੱਜ ਆਪਾਂ ਸੰਬੰਧਕ ਬਾਰੇ ਪੜਾਂਗੇ। ਸੰਬੰਧਕ ਕੀ ਹੁੰਦਾ, ਇਹਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ। ਹਾਂਜੀ, ਸੰਬੰਧਕ ਆ ਜਿਹੜਾ, ਸੰਬੰਧਕ ਨੂੰ ਇੰਗਲਿਸ਼ ਦੇ ਵਿੱਚ ਪ੍ਰੈਪੋਜੀਸ਼ਨ ਕਹਿੰਦੇ ਆ। ਸੰਬੰਧਕ, ਜੇਕਰ ਆਪਾਂ ਇਹਦੀ ਪਰਿਭਾਸ਼ਾ ਦੇਖੀਏ ਕਿ ਸੰਬੰਧਕ ਕੀ ਹੁੰਦਾ, ਕਹਿੰਦੇ ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਮ ਦੇ ਪਿੱਛੇ ਆ ਕੇ ਉਸ ਦਾ ਸੰਬੰਧ ਵਾਕ ਦੇ ਬਾਕੀ ਸ਼ਬਦਾਂ ਨਾਲ ਜੋੜੇ, ਉਸ ਨੂੰ ਸੰਬੰਧਕ ਆਖਦੇ ਹਨ। ਸੰਬੰਧਕ ਦਾ ਕੰਮ ਹੁੰਦਾ ਜੀ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜਨਾ, ਜਿਵੇਂ ਦਾ, ਦੇ, ਦੀ, ਨੇ, ਉੱਤੇ, ਕੋਲ, ਵਿੱਚੋਂ, ਲਈ ਆਦਿ। ਇਹ ਸਾਰੇ ਕੀ ਹੈ ਜੀ? ਇਹ ਸੰਬੰਧਕ ਆ। ਇਹਦੀ ਉਦਾਹਰਨ ਦੇਖੋ, ਕਹਿੰਦੇ ਰਾਮ ਨੇ ਗਲਾਸ ਨਾਲ ਪਾਣੀ ਪੀਤਾ। ਇਹਦੇ ਵਿੱਚ ਜਿਹੜਾ ਨੇ ਸ਼ਬਦ ਆ, ਇਹ ਸੰਬੰਧਕ ਆ। ਇਹਨੇ ਪੂਰੇ ਜਿਹੜਾ ਵਾਕ ਆ ਉਹਨੂੰ ਜੋੜਤਾ, ਰਾਮ ਨੇ ਗਲਾਸ ਨਾਲ ਪਾਣੀ ਪੀਤਾ। ਦੂਸਰਾ, ਬੱਚਾ ਕੋਠੇ ਉੱਤੇ ਚੜ ਗਿਆ। ਇਹਦੇ ਵਿੱਚ ਜਿਹੜਾ ਉੱਤੇ ਸ਼ਬਦ ਆ, ਇਹ ਸੰਬੰਧਕ ਆ। ਸੰਬੰਧਕ ਦਾ ਕੰਮ ਕਰ ਰਿਹਾ, ਜੋੜ ਰਿਹਾ ਹੈ ਪੂਰੇ ਵਾਕ ਨੂੰ, ਬੱਚਾ ਕੋਠੇ ਉੱਤੇ ਚੜ ਗਿਆ। ਸੰਬੰਧਕ ਦੀਆਂ ਕਿਸਮਾਂ। ਸੰਬੰਧਕ ਆ ਜਿਹੜੇ, ਇਹ ਤਿੰਨ ਕਿਸਮ ਦੇ ਹੁੰਦੇ ਆ ਜੀ। ਪਹਿਲਾ ਹੈਗਾ ਪੂਰਨ ਸੰਬੰਧਕ, ਦੂਸਰਾ ਹੈਗਾ ਅਪੂਰਨ ਸੰਬੰਧਕ ਤੇ ਤੀਸਰਾ ਹੈਗਾ ਮਿਸ਼ਰਿਤ ਜਾਂ ਦੁਵਾਜਰੇ ਸੰਬੰਧਕ। ਹਾਂਜੀ, ਪਹਿਲਾ ਹੈਗਾ ਪੂਰਨ ਸੰਬੰਧਕ। ਪੂਰਨ ਸੰਬੰਧਕ ਉਹ ਹੁੰਦੇ ਆ, ਕਹਿੰਦੇ ਜਿਹੜੇ ਸੰਬੰਧਕ ਇਕੱਲੇ ਹੀ ਸੁਤੰਤਰ ਵਿੱਚ ਸ਼ਬਦਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਪੂਰਨ ਸੰਬੰਧਕ ਕਿਹਾ ਜਾਂਦਾ। ਕਹਿਣ ਦਾ ਭਾਵ ਇਹ ਆ ਕਿ ਇਹ ਸ਼ਬਦਾਂ ਨੂੰ ਇਕੱਲੇ ਹੀ ਜੋੜ ਦਿੰਦੇ, ਇਹਨਾਂ ਨੂੰ ਕਿਸੇ ਦੀ ਹੋਰ ਹੈਲਪ ਦੀ ਲੋੜ ਨਹੀਂ ਹੁੰਦੀ। ਇਹਨਾਂ ਨੂੰ ਆਪਾਂ ਪੂਰਨ ਸੰਬੰਧਕ ਆਖਾਂਗੇ। ਇਹਦੀ ਉਦਾਹਰਨ ਦੇਖੋ, ਜਿਵੇਂ ਇਹ ਰਾਮ ਦੀ ਕਿਤਾਬ ਹੈ। ਇਹਦੇ ਵਿੱਚ ਜਿਹੜਾ ਦੀ ਸ਼ਬਦ ਆ, ਇਹ ਪੂਰੇ ਵਾਕ ਨੂੰ ਜੋੜ ਰਿਹਾ, ਇਸ ਕਰਕੇ ਇਹ ਕੀ ਹੈ ਜੀ? ਪੂਰਨ ਸੰਬੰਧਕ। ਦੂਜਾ, ਜੇ ਮੈਂ ਉਸ ਨੂੰ ਨਹੀਂ ਜਾਣਦਾ, ਇਹਦੇ ਵਿੱਚ ਜਿਹੜਾ ਨੂੰ ਸ਼ਬਦ ਆ, ਇਹ ਪੂਰੇ ਵਾਕ ਨੂੰ ਜੋੜ ਰਿਹਾ, ਮੈਂ ਉਸ ਨੂੰ ਨਹੀਂ ਜਾਣਦਾ, ਤਾਂ ਇਸ ਕਰਕੇ ਇਹ ਕੀ ਹੈ ਜੀ? ਪੂਰਨ ਸੰਬੰਧਕ ਆ। ਹਾਂਜੀ, ਦੂਸਰਾ ਹੈਗਾ ਅਪੂਰਨ ਸੰਬੰਧਕ। ਅਪੂਰਨ ਸੰਬੰਧਕ ਉਹ ਹੁੰਦੇ ਆ, ਕਹਿੰਦੇ ਜਿਹੜੇ ਸੰਬੰਧਕ ਇਕੱਲੇ ਹੀ ਸੁਤੰਤਰ ਰੂਪ ਵਿੱਚ ਸ਼ਬਦਾਂ ਨੂੰ ਆਪਸ ਦੇ ਵਿੱਚ ਨਾ ਜੋੜਨ, ਬਲਕਿ ਕਿਸੇ ਹੋਰ ਸੰਬੰਧਕ ਦੀ ਸਹਾਇਤਾ ਨਾਲ ਭਾਵ ਪ੍ਰਗਟ ਕਰਨ, ਉਹਨਾਂ ਨੂੰ ਅਪੂਰਨ ਸੰਬੰਧਕ ਕਿਹਾ ਜਾਂਦਾ। ਕਹਿਣ ਦਾ ਭਾਵ ਇਹ ਆ ਕਿ ਇਹ ਇਕੱਲੇ ਕੰਮ ਨਹੀਂ ਕਰ ਸਕਦੇ, ਇਹਨਾਂ ਨੂੰ ਕਿਸੇ ਹੋਰ ਸੰਬੰਧਕ ਦੀ ਹੈਲਪ ਲੈਣੀ ਪੈਂਦੀ ਆ। ਇਹਨੂੰ ਆਪਾਂ ਕੀ ਕਹਾਂਗੇ ਜੀ? ਅਪੂਰਨ ਸੰਬੰਧਕ ਕਹਾਂਗੇ। ਇਹਦੇ ਵਿੱਚ ਆ ਗਏ ਜੀ ਵਿੱਚ, ਸਾਹਮਣੇ, ਨਾਲ, ਦੂਰ, ਬਾਹਰ। ਇਹ ਸਾਰੇ ਕੀ ਆ? ਅਪੂਰਨ ਸੰਬੰਧਕ ਆ। ਉਦਾਹਰਨ ਦੇਖੋ ਇਹਦੀ, ਜਿਵੇਂ ਮੇਰਾ ਘਰ ਸਕੂਲ ਦੇ ਨਾਲ ਹੈ। ਇਹਦੇ ਵਿੱਚ ਜਿਹੜਾ ਦੇ ਨਾਲ ਸ਼ਬਦ ਆ, ਇਹ ਪੂਰੇ ਵਾਕ ਨੂੰ ਜੋੜ ਰਿਹਾ। ਦੇ ਦੇ ਆ ਗਿਆ ਜੀ ਪੂਰਨ, ਨਾਲ ਕੀ ਆ ਗਿਆ? ਅਪੂਰਨ ਸੰਬੰਧਕ ਆ ਗਿਆ। ਇਹਨਾਂ ਦੋਨਾਂ ਨੇ ਪੂਰੇ ਵਾਕ ਨੂੰ ਜੋੜਤਾ ਕਿ ਮੇਰਾ ਘਰ ਕਿੱਥੇ ਆ? ਕਹਿੰਦੇ ਮੇਰਾ ਘਰ ਸਕੂਲ ਦੇ ਨਾਲ ਹੈ। ਤਾਂ ਇਸ ਕਰਕੇ ਇਹ ਕੀ ਹੈ ਜੀ? ਅਪੂਰਨ ਸੰਬੰਧਕ। ਹਾਂਜੀ, ਤੀਸਰਾ ਹੈਗਾ ਮਿਸ਼ਰਿਤ ਜਾਂ ਦੁਵਾਜਰੇ ਸੰਬੰਧਕ।
ਕਹਿੰਦੇ ਅਜਿਹੇ ਸੰਬੰਧਕ ਜੋ ਪੂਰਨ ਅਤੇ ਅਪੂਰਨ ਸੰਬੰਧਕ ਦੇ ਸਹਿਯੋਗ ਨਾਲ ਬਣਨ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਮਿਸ਼ਰਿਤ ਜਾਂ ਦੁਆਜਰੇ ਸੰਬੰਧਕ। ਪੂਰਨ ਤੇ ਅਪੂਰਨ ਦੋਨਾਂ ਦੀ ਹੈਲਪ ਦੇ ਨਾਲ ਬਣਨ। ਇਹਦੇ ਵਿੱਚ ਆ ਗਏ ਜਿਵੇਂ ਕੋਲੋਂ, ਨੇੜਿਓਂ, ਵਿਚਕਾਰੋਂ, ਸਾਹਮਣੇ ਤੋਂ, ਇਹ ਸਾਰੇ ਕੀ ਆ ਜੀ? ਮਿਸ਼ਰਿਤ ਸੰਬੰਧਕ ਆ। ਹਾਂਜੀ, ਇਹਦੀ ਉਦਾਹਰਨ ਦੇਖੋ, ਬਾਲਟੀ ਦੇ ਵਿੱਚ ਪਾਣੀ ਹੈ। ਪਾਣੀ ਕਿੱਥੇ ਹੈ ਜੀ? ਬਾਲਟੀ ਦੇ ਵਿੱਚ। ਇਹਦੇ ਵਿੱਚ ਜਿਹੜਾ ਦੇ ਸ਼ਬਦ ਆ, ਇਹ ਹੈਗਾ ਪੂਰਨ ਸੰਬੰਧਕ, ਵਿੱਚ ਸ਼ਬਦ ਆ ਜਿਹੜਾ, ਇਹ ਹੈਗਾ ਅਪੂਰਨ ਸੰਬੰਧਕ। ਇਹਨਾਂ ਦੋਨਾਂ ਦੀ ਸਹਾਇਤਾ ਦੇ ਨਾਲ ਪੂਰਾ ਵਾਕ ਬਣ ਗਿਆ, ਉਹਨੂੰ ਆਪਾਂ ਕੀ ਕਹਾਂਗੇ ਜੀ? ਮਿਸ਼ਰਿਤ ਜਾਂ ਦੁਆਜਰੇ ਸੰਬੰਧਕ। ਦੂਸਰੀ ਦੇਖੋ, ਸਾਡਾ ਘਰ ਬੱਸ ਅੱਡੇ ਦੇ ਕੋਲ ਹੈ। ਸਾਡਾ ਘਰ ਕਿੱਥੇ ਹੈ ਜੀ? ਬੱਸ ਅੱਡੇ ਦੇ ਕੋਲ ਹੈ। ਇਹਦੇ ਵਿੱਚ ਦੇ ਸ਼ਬਦ ਪੂਰਨ ਸੰਬੰਧਕ ਆ, ਕੋਲ ਸ਼ਬਦ ਅਪੂਰਨ ਸੰਬੰਧਕ ਆ। ਇਹਨਾਂ ਦੋਨਾਂ ਦੀ ਹੈਲਪ ਦੇ ਨਾਲ ਪੂਰਾ ਵਾਕ ਬਣ ਗਿਆ, ਇਹਨੂੰ ਆਪਾਂ ਕੀ ਕਹਾਂਗੇ ਜੀ? ਮਿਸ਼ਰਿਤ ਜਾਂ ਦੁਆਜਰੇ ਸੰਬੰਧਕ। ਹਾਂਜੀ, ਕਲੀਅਰ ਹੈ ਵੀ ਸਾਰਿਆਂ ਨੂੰ ਇਹ ਟੌਪਿਕ? ਧੰਨਵਾਦ ਜੀ।